ਲਓ ਜੀ, ਹੁਣ ਦੂਏ ਘਰ ਚੱਲਦੇ ਆ, ਰੋਟੀ ਪਾਣੀ ਕੇ ਲਿਆ ਖਾ। ਦੂਏ ਘਰ ਦੇਖਦੇ ਆ, ਰੰਗ ਵਾਲੇ ਲੱਗੇ ਵੇ ਆ, ਰੰਗ ਕਰ ਰਹੇ ਆ। ਅੱਧਾ ਹੋ ਗਿਆ ਕੋਠੀ ਨੂੰ, ਵਿੱਚ ਅੰਦਰ ਅੰਦਰ ਰਹਿ ਗਿਆ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਹੁਣ ਜਾ ਕੇ ਜਾ ਕੇ ਰੰਗ ਵਾਲਿਆਂ ਨੂੰ ਮਿਲਦੇ ਆ ਜੀ, ਕਿਆ ਕਹਿੰਦੇ ਆ। ਲਓ ਜੀ, ਰੰਗ ਵਾਲੇ ਲੱਗੇ ਹੋਏ ਆ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਪੂਰਾ। ਹੈਂ, ਖਿੱਚ ਕੇ ਕਰ ਦੇਣਾ ਕੰਮ। ਬਸ ਦਸ ਕੁ ਦਿਨ ਦੀ ਹੋਰ ਖੇਲ ਆ, ਦਸ ਕੁ ਦਿਨ ਦੀ ਖੇਲ ਆ ਨਾ ਸਾਰੀ, ਬਸ ਖਿੱਚ ਕੇ ਕੰਮ ਕਰ ਦੇਣਾ। ਇੱਧਰ ਬਾਈ ਸੁੱਖੀ ਲੱਗਿਆ ਹੋਇਆ, ਉਧਰ ਮਾਮਾ ਲੱਗਿਆ ਹੋਇਆ, ਸੁੱਖੀ ਲੱਗਿਆ ਹੋਇਆ ਇੱਧਰ। ਖਿੱਚਿਆ ਪਿਆ ਕੰਮ ਬਾਈ ਮੁੰਡਿਆਂ ਨੇ। ਸੁੱਖੀ ਚੱਕ ਦੂ ਫੱਟੇ, ਸੁੱਖੀ ਨੇ ਵੀ ਕੰਮ ਖਿੱਚਿਆ ਪਿਆ ਬਾਈ। ਰੰਗ ਵਾਲੇ ਲੱਗੇ ਹੋਏ ਆ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਰਾਜੂ, ਲਾਡੀ ਹੋਣੀ ਕਿੱਧਰ ਨੇ ਬਾਈ? ਉੱਪਰ। ਮਾਮਾ ਕਿੱਧਰ ਆ ਮਾਮਾ? ਅੱਛਾ ਅੱਛਾ। ਹੋਰ ਮਾਮੇ, ਸਤਿ ਸ੍ਰੀ ਅਕਾਲ, ਕੀ ਹਾਲ ਆ? ਵਧੀਆ, ਠੀਕ ਹੈ। ਰੰਗ ਦਾ ਕੰਮ ਬਾਈ ਨਿਬ- ਉੱਪਰ ਨਿਬੜ ਗਿਆ ਬਾਈ। ਲਓ ਜੀ, ਚਾਹ ਲੈ ਕੇ ਚੱਲੇ ਆ, ਰੇਹ ਛੱਡਣਾ ਹੈ ਰੇਹ ਵਾਲੇ ਉਹ ਸਾਹਮਣੇ। ਦੇਖਦੇ ਆ ਜਾ ਕੇ ਕਿਆ ਬਣਦਾ ਕਿਆ ਨਹੀਂ, ਜਾ ਕੇ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਚੱਲਦੇ ਆ ਬੇਲੇ ਨੂੰ, ਜਾ ਕੇ ਗੱਡੀ ਧਵਾਉਣੀ ਆ। ਹੌਲੀ ਹੌਲੀ ਚੱਲਦੇ ਆ, ਹੌਲੀ ਹੌਲੀ ਚੱਲਦੇ ਆ, ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਗੱਡੀ ਧਵਾਈਏ, ਜਾ ਕੇ ਦਿਖਾਉਂਦੇ ਆ। ਹੌਲੀ ਹੌਲੀ ਚੱਲਦੇ ਆ ਜੀ। ਲਓ ਜੀ, ਡੱਗ ਪਰ ਪਹੁੰਚ ਗਏ ਆ ਬੇਲੇ। ਹੁਣ ਗੱਡੀ ਧਵਾਉਂਗੇ ਵਧੀਆ ਤਰ੍ਹਾਂ ਐਨ ਧਵਾ ਧੂ ਕੇ ਗੱਡੀ, ਫਿਰ ਜਾਵਾਂਗੇ ਘਰ ਨੂੰ, ਫਿਰ ਜਾ ਕੇ ਵੱਢਾਂਗੇ ਕੱਖ। ਕੱਖ ਵੱਢ ਕੇ ਉਹਦੇ ਬਾਅਦ ਪਾ ਪੂ ਕੇ ਮੈਸਾਂ ਨੂੰ, ਫਿਰ ਵਿਹਲੇ। ਪਹਿਲਾਂ ਮੇਰੀ ਹੁਣ ਸਲਾਹ ਤੇ ਯਾਰ ਇੱਥੇ ਥੋੜ੍ਹੀ ਜਿਹੀ ਇੱਕ ਉਹ ਟਰੈਕਟਰ ਖੜਾ, ਆਹੀ ਆ ਇਹ ਦੋ ਗੱਡੀਆਂ ਬਾਅਦ ਟਰੈਕਟਰ। ਦੇਖਦੇ ਹਾਂ ਹੁਣ ਬਾਈ ਨੂੰ ਪੁੱਛਦਾ ਜਾ ਕੇ ਕਿਆ ਬਣਦਾ, ਉਸ ਹਿਸਾਬ ਨਾਲ ਫਿਰ ਕਰੂੰਗਾ, ਨਹੀਂ ਤਾਂ ਘਰ ਨੂੰ ਚੱਲ ਘਰ ਨੂੰ ਜਾਊਂਗਾ, ਨਹੀਂ ਫਿਰ ਉਹ ਦੂਏ ਡੱਕ 'ਤੇ ਧਵਾ ਕੇ ਆਊਂਗਾ। ਧਵਾਉਣੀ ਤਾਂ ਹੁਣ ਪੈਣੀ ਓ ਆ, ਕਿਉਂਕਿ ਯਾਰ ਚੂਹਾ ਵੜ ਗਿਆ ਸੀ ਥਾਰ 'ਚ ਮੂਹਰੇ, ਉਹ ਨਿਕਲਦਾ ਨਹੀਂ। ਪਿੰਜਰਾ ਵੀ ਲਾ ਕੇ ਦੇਖ ਲਿਆ, ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ। ਲਓ ਜੀ, ਮੈਨੂੰ ਕਹਿੰਦਾ ਬਾਈ, ਕਹਿੰਦਾ ਇੰਨੇ ਖੜਾ ਲਾ ਗੱਡੀ, ਉਹ ਰਹਿ ਉਹ ਰਹਿੰਦਾ ਹਾਲੇ ਗੱਡੀ ਧੋਣ ਤੋਂ, ਉਹ ਤੋਂ ਬਾਅਦ ਮੇਰਾ ਨੰਬਰ ਆ ਫਿਰ। ਬਾਈ ਕਹਿੰਦਾ ਇੰਨੇ ਦੋ ਮਿੰਟ ਖੜ ਜਾ, ਮੈਂ ਕਿਹਾ ਕੋਈ ਚੱਕਰ ਨਹੀਂ ਵੀ, ਖੜ ਜਾਂਦੇ ਆ, ਕਿਆ ਗੱਲ ਆ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਸਾਰਿਆਂ ਦਾ? ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਮੇਰਾ ਵੀਰ ਸਾਰੇ। ਆਪਾਂ ਗੱਡੀ ਧਵਾ ਲਈਏ, ਧਵਾ ਕੇ ਤੁਹਾਨੂੰ ਦਿਖਾਉਂਦੇ ਆ ਫਿਰ ਬਾਜ਼ਾਰ। ਠੀਕ ਆ ਜੀ, ਵਿਹਲੇ ਫਿਰ ਜਾਂਦੇ ਆਪਾਂ ਘਰ ਨੂੰ, ਫਿਰ ਦੇਖਦੇ ਹਾਂ ਕਿਆ ਬਣਦਾ ਅੱਗੇ। ਕੱਖ ਕੁੱਖ ਵੱਢਾਂਗੇ, ਕੰਮ ਕਾਰ ਕਰਾਂਗੇ, ਦਿਖਾਉਂਦੇ ਆ ਤੁਹਾਨੂੰ ਅੱਗੇ। ਇੱਕ ਉਹ ਸਾਹਮਣੇ ਸਕੂਲ ਆ ਗਾਰਡਨ ਵੈਲੀ, ਬਹੁਤ ਵਧੀਆ ਸਕੂਲ ਹੈ ਵੀ। ਤੇ ਹੁਣ ਆਪਾਂ ਬੈਠ ਜਾਈਏ ਇੰਨੇ, ਦੇਖਦੇ ਹਾਂ ਆਪਣਾ ਨੰਬਰ, ਉਹਦੇ ਬਾਅਦ ਗੱਡੀ ਧੋਆਉਂਗੇ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣੀ ਗੱਡੀ ਹੋਣ ਲੱਗੀ ਧੋਣ। ਬਾਈ ਨੇ ਬਾਅਦ ਚੋਂ ਕਹਿੰਦਾ ਟਰੈਕਟਰ ਆਹ ਧੋਣਾ ਤਾਂ ਤੇਰਾ ਲਾ ਦਿੰਦਾ ਨੰਬਰ। ਲਓ ਜੀ, ਗੱਡੀ ਹੋਣ ਲੱਗੀ ਧੋਣ, ਐਨ ਚਮਕਾ ਦੇਣੀ ਗੱਡੀ ਅੱਜ, ਦੇਖੀ ਜਾਇਓ ਬਾਈ ਨੂੰ। ਇਹ 'ਚ ਯਾਰ ਚੂਹਾ ਵੜ ਗਿਆ ਤਾ ਬਾਈ ਇੱਕ ਮਾੜੀ ਯਾਰ। ਸਾਰੇ ਜਿੰਨੇ ਭਰਾ ਮੇਰੇ ਵਲੌਗ ਦੇਖਦੇ, ਮੈਨੂੰ ਇੱਕ ਗੱਲ ਦੱਸੋ, ਇਹ 'ਚ ਯਾਰ ਚੂਹਾ ਮੂਹਰੇ, ਠੀਕ ਆ? ਜਦ ਸਾਲਾ ਖੋਲ੍ਹਦੇ ਆ ਆਹ ਮੂਹਰਲਾ ਸ਼ੀਸ਼ਾ ਜਾ, ਸਾਲਾ ਲੁਕ ਜਾਂਦਾ, ਅੰਦਰ ਵੜ ਜਾਂਦਾ। ਇਹ ਸਾਲਾ ਕਿਵੇਂ ਨਿਕਲੂਗਾ ਚੂਹਾ? ਮੈਨੂੰ ਦੱਸੋ ਸਕੀਮ ਯਾਰ। ਪਿੰਜਰਾ ਵੀ ਲਾ ਕੇ ਦੇਖ ਲਿਆ, ਪਿੰਜਰੇ ਵੀ ਹੈ ਵੀ ਸਾਲਾ ਬੜਾ। ਦਿਓ ਮਾੜੀ ਸਕੀਮ ਸਾਰੇ ਜਣੇ ਭਰਾ। ਤੇ ਉਹ ਸਕੂਲ ਆ ਬਾਈ, ਬੱਸਾਂ ਖੜੀਆਂ ਸਕੂਲ ਦੀਆਂ। ਇਹ ਆਪਣਾ ਬੇਲੇ ਸਕੂਲ ਦਾ ਜਿਹੜਾ ਗਾਰਡਨ ਵੈਲੀ, ਉਹਦੇ ਲਾਗੇ ਆ ਬਾਈ ਦਾ ਡੱਗ ਨਾਲੇ ਆ ਬਿਲਕੁਲ। ਮੂਹਰੇ ਆ ਜਾਂਦਾ ਡੱਗ ਤੇ ਪਿੱਛੇ ਆ ਜਾਂਦਾ ਸਕੂਲ ਗਾਰਡਨ ਵੈਲੀ। ਬਾਈ ਗੱਡੀ ਧੋ ਰਿਹਾ, ਪੈਪ ਨਾਲ ਚਮਕਾ ਰਿਹਾ ਐਨ। ਅੱਠ ਅੱਠ ਕਰਦੇ ਮੈਂ ਕਿਹਾ ਗੱਡੀ ਨੂੰ ਐਨ ਚਮਕਾ ਦੇ ਬਾਈ, ਪਤਾ ਲੱਗੇ। ਜਾਂਦੀ ਜਾਂਦੀ ਹਲਾਰੇ ਖਾਵੇ ਅੱਜ ਫਿਰ ਬੇਲੇ ਦੀਆਂ ਸੜਕਾਂ ਪਰ, ਪਤਾ ਲੱਗ ਜਾਵੇ ਬਾਈ ਗੱਡੀ ਦਾ ਵੀ ਜਾ ਰਹੀ ਆ। ਬਾਈ ਕਹਿੰਦੀ ਹੁਣ ਆਪਾਂ ਉਹ ਕਰਾਉਣੀ ਆ, ਅਲਾਈਨਮੈਂਟ ਕਰਾਉਣੀ ਆ, ਅਲਾਈਨਮੈਂਟ ਰਹਿ ਗਈ। ਅਲਾਈਨਮੈਂਟ ਵੀ ਬਸ ਇੱਕ ਅੱਧੇ ਦਿਨ ਚ ਕਰਾ ਲੈਣੀ ਐਨ, ਫਿਰ ਟੋਪਾ ਟੋਪ ਬਣ। ਦੇਖਦੇ ਆ, ਸਲਾਹ ਏ ਹਾਲੇ ਵੀ, ਹਾਲੇ ਸਲਾਹ ਹੈ ਮਤਲਬ ਕਿ ਬੈਂਪਰ ਲਵਾਈਏ ਮੂਹਰੇ, ਪਤਾ ਕਰਨਾ ਹਾਲੇ। ਦੱਸਿਓ ਬਾਈ, ਜਿੱਥੇ ਬੰਪਰ ਬਣਦੇ ਆ ਨਾ ਇਹ ਥਾਰ ਦੇ ਮੂਹਰੇ ਵਾਲੇ ਲੱਗਦੇ ਆ ਜਿਹੜੇ, ਉਹ ਦੱਸਿਓ ਜੇ ਕੋਈ ਬੰਦਾ ਜਾਣਦਾ। ਆਪਾਂ ਬੈਂਪਰ ਵੀ ਲਵਾ ਦੇਣਾ ਥਾਰ ਦੇ। ਤੇ ਹੌਲੀ ਹੌਲੀ ਸਾਰੇ ਕੰਮ ਕਰਾ ਦੇਣੇ ਆਪਾਂ ਨੇ, ਐਨ ਜੈਂਗੋ ਬਣਾ ਦੇਣੀ। ਦੇਖਦੇ ਆ ਹੁਣ ਗੱਡੀ ਧੋ ਹੋ ਜੂਵੇ। ਬਾਈ ਮਿਲਿਆ ਤਾਂ ਆਪਾਂ ਨੂੰ ਇੱਕ, ਗੱਡੀ ਆਪਣੀ ਬਸ ਧੋ ਹੋ ਗਿਆ, ਟਰੈਕਟਰ ਧੋਣਾ ਦੇ ਬਾਅਦ ਇਹਨਾਂ ਨੇ ਵਿਚਾਰਿਆਂ ਨੇ, ਵੀਰ ਨੇ ਆ ਇਹਦਾ ਬਾਈ ਗੱਡੀ ਜਿਹਦੇ ਡੱਗ ਆ ਏ ਲੋਕੇਸ਼ਨ ਲਵਲੀ ਸਰਵਿਸ ਸਟੇਸ਼ਨ। ਗੱਡੀ ਧੋ ਰਿਹਾ ਮੁੰਡਾ ਪੂਰਾ ਕੈਮੋ ਕੈਮ ਗੱਡੀ ਕਰ ਦੇਣੀ ਕਹਿੰਦਾ। ਲਓ ਜੀ, ਗੱਡੀ ਆਪਣੀ ਧੋ ਹੋ ਗਈ, ਕੱਪੜਾ ਮਾਰ ਰਿਹਾ ਬਾਈ। ਆਪਾਂ ਨੂੰ ਮੁੰਡਾ ਮਿਲਿਆ ਤਾਂ ਸੁੱਖਾ ਆਟੋ ਸਰਵਿਸ, ਸੁੱਖਾ ਮਿਲਿਆ, ਤੁਹਾਨੂੰ ਮਿਲਾਉਂਦੇ ਆ ਤੁਹਾਨੂੰ ਉਹਦੇ ਨਾਲ। ਉਹ ਖੜਾ ਟਰਾਲੇ ਕੋਲ, ਤੁਹਾਨੂੰ ਮਿਲਾਉਂਦੇ ਆ ਉਹਦੇ ਨਾਲ, ਟਰਾਲੇ ਕੋਲ ਖੜਾ ਸੁੱਖੇ ਨੂੰ ਮਿਲਾਉਂਦੇ ਆ ਤੁਹਾਨੂੰ।
ਕਰੀ ਐ ਕਿ ਲੱਲੇ ਭੱਬੇ।
ਬਾਈ ਬੇਲੇ ਆਏ ਵੇ ਤੇ ਸੁੱਖੇ ਨੂੰ ਮਿਲੇ ਆ। ਸੁੱਖੇ, ਤੂੰ ਦੁਕਾਨ ਦਾ ਨਾਮ ਦੱਸ ਦੇ ਯਾਰ, ਸਾਰਿਆਂ ਨੂੰ ਪਤਾ ਲੱਗ ਕਿੱਥੇ ਆ।
ਦੁਕਾਨ ਦਾ ਨਾਮ ਆ ਵੀਰੇ ਆਪਣੀ ਡੱਗ ਪਰ ਦੁਕਾਨ ਹੈ ਵੀਰੇ, ਲਵਲੀ ਸਰਵਿਸ ਸਟੇਸ਼ਨ ਪਰ।
ਹਾਂ, ਜਿਹਨੇ ਵੀ ਬਾਈ ਕੁਛ ਵੀ ਲਵਾਉਣਾ ਹੈ ਨਾ, ਹਾਂ, ਇਲੈਕਟ੍ਰੀਸ਼ਨ ਦਾ ਕੰਮ ਇਹ ਕਰ ਸਕਦਾ ਬਾਈ।
ਇਲੈਕਟ੍ਰੀਸ਼ਨ ਦਾ ਕੰਮ ਆ ਸਾਰਾ ਆਪਣਾ। ਹਾਂ,
ਤੁਸੀਂ ਮਿਲੋ ਆ ਕੇ ਇਹ ਬੰਦੇ ਨੂੰ, ਸਾਹਮਣੇ ਦੁਕਾਨ ਹੈ ਇਹਦੀ, ਪੰਪ ਤੇ ਪੰਪ ਦੇ ਸਾਹਮਣੇ ਆ।
ਲੱਖੀ ਵਾਲੇ ਦੇ ਪੰਪ ਦੇ ਸਾਹਮਣੇ।
ਹਾਂ, ਹੁਣ ਵੀ ਦੇਖ ਲਓ ਟਰਾਲੀ ਨੂੰ ਲਾਈਟਾਂ ਲਾ ਰਿਹਾ ਬਾਈ। ਮਿਲੋ ਮੇਰੇ ਆ ਕੇ ਵੀਰ ਨੂੰ, ਜਿਹਨੇ ਵੀ ਕੰਮ ਕਰਾਉਣਾ ਕੋਈ ਵੀ ਟਰਾਲੀ ਟਰੈਕਟਰ ਦਾ, ਕੋਈ ਵੀ ਲਗਭਗ ਸਾਰੇ ਉਹ ਕੰਮ ਕਰਦਾ।
ਸਾਰੀ ਸਾਰੀ ਗੱਡੀਆਂ ਦਾ, ਟਰੈਕਟਰਾਂ ਦਾ।
ਹੂੰ, ਸਾਰਾ ਕੁਛ। ਹੂੰ ਪਿੰਡ ਐਂਟਰ ਕਰ ਲਿਆ, ਪਿੰਡ ਐਂਟਰ ਹੋ ਗਏ ਜੀ ਗੱਡੀ ਧਵਾ ਕੇ। ਹੁਣ ਜਾਂਦੇ ਹਾਂ ਹੌਲੀ ਹੌਲੀ ਘਰ ਨੂੰ, ਘਰ ਜਾ ਕੇ ਦੇਖਦੇ ਕਿਆ ਬਣਦਾ। ਪਹਿਲਾਂ ਫੋਨ ਆਇਆ ਤਾਂ ਭਾਈ ਦਾ, ਕਹਿੰਦਾ ਕਦ ਕੁ ਆਉਣਾ, ਮੈਂ ਕਿਹਾ ਮੈਂ ਆ ਗਿਆ ਬਸ। ਹੁਣ ਹੌਲੀ ਹੌਲੀ ਜਾ ਰਹੇ ਹਾਂ। ਮੋਨੂ ਜੀ ਆ ਰਹੇ ਨੇ ਸਾਹਮਣੇ ਤੋਂ ਆਪਣੇ ਫਾਦਰ ਸਾਹਿਬ ਨੂੰ ਲੈ ਕੇ, ਤੇ ਦੇਖਦੇ ਹਾਂ ਹੁਣ ਕਿਆ ਬਣਦਾ ਕਿਆ ਨਹੀਂ, ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਆ ਬਣਦਾ। ਕੱਖ ਵੱਢਣੇ ਆ ਜਾਂ ਹੋਰ ਕੰਮ ਕਰਨਾ ਕੋਈ। ਕੰਮ ਨਾਲ ਆਇਆ ਯਾਰ ਜੀ ਲੱਗਿਆ ਰਹਿੰਦਾ ਬੰਦੇ ਦਾ, ਹੋਰ ਗੱਲ ਕੁਛ ਨਹੀਂ। ਵਿਹਲੇ ਬੰਦੇ ਦਾ ਟਾਈਮ ਪਾਸ ਨਹੀਂ ਹੁੰਦਾ, ਕੰਮ ਨਾਲ ਆਇਆ ਜੀ ਜਿਹਾ ਲੱਗਿਆ ਰਹਿੰਦਾ ਵਾਲਾ, ਸਾਨੂੰ ਟਾਈਮ ਹੋ ਜਾਂਦਾ। ਹੁਣ ਰਾਤਾਂ ਬੜੀਆਂ ਹੋ ਗਈਆਂ, ਦਿਨ ਛੋਟੇ ਹੋ ਗਏ। ਆਓ ਜੀ, ਹੁਣ ਆਪਾਂ ਮੋੜ ਮੁੜਨ ਲੱਗੇ ਆਪਣਾ ਘਰ ਵਾਲਾ, ਪਹੁੰਚ ਗਏ ਸਮਝ ਲਓ, ਪਹੁੰਚ ਗਏ। ਅੱਜ ਕੱਲ੍ਹ ਸਮਾਂ ਹੀ ਬਹੁਤ ਖਰਾਬ ਚੱਲਣ ਲੱਗ ਗਿਆ। ਜਿਵੇਂ ਪੁਰਾਣੇ ਟਾਈਮ 'ਚ ਬਾਈ ਸਾਰੇ ਇਕੱਠੇ ਬਹਿੰਦੇ ਹੁੰਦੇ ਬੁੜੇ, ਉਹ ਟਾਈਮ ਤਾਂ ਹੁਣ ਰਿਹਾ ਹੀ ਨਹੀਂ। ਟਾਈਮ ਬਹੁਤ ਮਾੜਾ ਚੱਲ ਪਿਆ। ਉਹ ਜੀ ਰਵੀ ਵੀ ਆ ਗਿਆ ਕੱਖ ਵੱਢਣ, ਆਹ ਜਾ ਰਿਹਾ ਤੁਰਿਆ ਰਵੀ ਕੱਖ ਵੱਢਣ ਆ ਗਿਆ। ਮੈਨੂੰ ਅੱਗੇ ਤਾਂ ਦੋ ਵਜੇ ਆਉਂਦਾ, ਅੱਜ ਮੈਂ ਆ ਗਿਆ ਵੀ, ਮੈਂ ਵੀ ਹੁਣ ਵੱਢੇ ਲਵਾਂ, ਬਹਾਨੇ ਸਿਰ ਗੱਲਾਂ ਮਾਰਦੇ ਮਾਰਦੇ ਮੈਂ ਵੀ ਵੱਢ ਲੂੰਗਾ ਦੋ ਪੰਡਾਂ। ਲਓ ਜੀ ਪਹੁੰਚ ਗਏ ਘਰਾਂ, ਦੇਖਦੇ ਹਾਂ ਕਿਆ ਬਣਦਾ ਫਿਰ, ਦੇਖਦੇ ਹਾਂ ਅੱਗੇ ਦਾ ਕਿਆ ਬਣਦਾ।
ਲਓ ਜੀ, ਗੱਡੀ ਆਪਾਂ ਧਵਾ ਕੇ ਖੜ੍ਹਾ ਤੀ, ਘਰਾਂ ਪਹੁੰਚ ਗਏ। ਐਨ ਮਾਰਦੀ ਆ ਲਸ਼ਕੋਰਾਂ, ਖੜ੍ਹਾ ਤੀ ਆਪਾਂ। ਹੁਣ ਆਪਾਂ ਵੱਢੀਏ ਕੱਖ, ਕੱਖ ਵੱਢੀਏ ਜਾ ਕੇ, ਦੇਖੀਏ ਫਿਰ ਕਿਆ ਬਣਦਾ। ਕੱਖ ਵੱਢਦੇ ਹਾਂ ਜਾ ਕੇ, ਤੁਹਾਨੂੰ ਦਿਖਾਉਂਦੇ ਹਾਂ ਕਿਆ ਬਣਦਾ ਅੱਗੇ ਕੱਖ ਵੱਢ ਕੇ ਲਈਏ। ਪੱਲੀ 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 ਆ ਪਈ ਆ।
ਡੈਡੀ ਦੋਹੇ ਪੱਲੀਆਂ ਲੈ ਜਾਵਾਂ? ਹਾਂ। ਦਾਤੀ ਕਿੱਥੇ ਆ? ਦਾਤੀ ਦਾਤੀ ਆਈ ਆ ਦਾਤੀ, ਆ ਚੱਕ ਲਈ, ਆ ਚੱਕ ਲਈ ਪੱਲੀ ਯਾਰ ਦਾਤੀ।
ਚੱਲਦੇ ਹਾਂ ਹੌਲੀ ਹੌਲੀ, ਦਿਖਾਉਂਦੇ ਹਾਂ ਤੁਹਾਨੂੰ।
ਆਓ ਜੀ, ਉਹ ਵੜਦਾ ਰਵੀ ਕੱਖ ਉੱਥੇ ਵੱਢਣੇ ਆਪਾਂ ਨੇ। ਤੂੰ ਮਗਰੇ ਆ ਜਾ ਕਰ, ਤੂੰ ਨਾ ਖੜਾ ਛੱਡੀ ਆ ਜਿੱਥੇ ਜਾਣਾ ਮਗਰੇ। ਇੰਦਰਜੀਤ ਖੜਾ ਜੀ, ਮਗਰੇ ਆ ਜਾ ਕਰ। ਦੇਖਦੇ ਹਾਂ ਹੁਣ ਰਵੀ ਵੱਢ ਰਿਹਾ ਕੱਖ, ਰਵੀ ਪਰਲੇ ਪਾਸੇ ਦੇ ਵੱਢ ਰਿਹਾ, ਆਪਾਂ ਨੇ ਇੱਧਰ ਦੇ ਵੱਢ ਲੈਣੇ, ਠੀਕ ਨੀ। ਦੇਖਦੇ ਹਾਂ ਅੱਗੇ ਕਿਆ ਬਣਦਾ ਵੱਢ ਕੇ ਕੱਖ, ਫਿਰ ਦੇਖਦੇ ਹਾਂ ਕਿਆ ਬਣਦਾ। ਸਕੂਲ 'ਚ ਖੇਲਣ ਚੱਲਾਂਗੇ ਅੱਜ, ਲਾਵਾਂਗੇ ਮੈਚ ਮੂਚ ਫਿਰ, ਨਹੀਂ ਤਾਂ ਦੇਖੋ ਜੇ ਤਾਂ ਸਕੂਲ 'ਚ ਚਲੇ ਗਏ ਖੇਲਣ ਟਾਈਮ ਹੋਇਆ ਫਿਰ ਤਾਂ ਚੱਲ ਜਾਂਗੇ, ਨਹੀਂ ਤਾਂ ਫਿਰ ਕੋਈ ਨਿਕਲ ਜਾਣਾ ਟਾਈਮ, ਮੈਂ ਕਦੇ ਕੱਖ ਪਾ ਤੇ ਕਦੇ ਕੋਈ ਕੰਮ ਆ ਜਾਂਦਾ। ਚਲੋ ਗੱਡੀ ਧਵਾ ਹੋ ਗਈ, ਨਹੀਂ ਹੁਣ ਤਾਂ ਡੱਗ ਬੰਦ ਹੋ ਜਾਣੇ ਤੇ ਸਭਾ ਕਰਕੇ ਸਾਰਾ ਕੁਝ ਬੰਦ ਦਾ, ਗੁਰੂਆਂ ਦੇ ਦਿਨ ਆ ਆ ਗਏ ਨਾ ਮੂਹਰੇ, ਤਾਂ ਕਰਕੇ। ਚਲੋ ਦੇਖੋ ਹੁਣ ਕੱਖ ਵੱਢ ਲਈਏ ਆਪਾਂ, ਅੱਗੇ ਦੇਖਦੇ ਹਾਂ। ਆਪਾਂ ਪਾਣੀ ਪੀ ਲਿਆ, ਪਾਣੀ ਪੀ ਲਿਆ ਆਪਾਂ, ਪਾਣੀ ਪੀਣ ਆਏ ਤੇ ਵੱਢ ਲਈ ਆ ਕੱਖ ਤਾਂ, ਬਸ ਦੋ ਦੋ ਥੱਬੇ ਹੋਰ ਵੱਢਣੇ ਆ। ਇੱਕ ਪੈਸੇ ਪਾਉਣੇ ਤੇ ਫੋਨ 'ਚ, ਉਹ ਡੈਡੀ ਨੂੰ ਕਿਹਾ, ਡਾਕਟਰ ਨੂੰ ਫੋਨ ਕਰਿਆ ਵੀ ਪੈਸੇ ਪਾ ਦੀ, ਪੈਸੇ ਪਾ ਦੂ। ਇੱਧਰ ਵੀ ਆਂਟੀ ਹੋਣੀ ਉਹ ਤੋੜਦੇ ਆ ਸਾਗ ਸੂਗ। ਅਤੇ ਹੁਣ ਜਿਹੜੇ ਰਹਿੰਦੇ ਆ ਥੱਬੇ ਤੁਹਾਨੂੰ ਦਿਖਾ ਦਿੰਦੇ ਆ। ਦੋ ਥੱਬੇ ਹੋਰ ਵੱਢਣੇ ਆ, ਬਾਕੀ ਆਪਾਂ ਵੱਢੇ ਹੋਏ ਆ, ਦੇਖਦੇ ਆ ਜਾ ਕੇ। ਅੰਕਲ ਹੋਣੀ ਵੀ ਕੱਖ ਲੈ ਚੱਲੇ, ਅੰਕਲ ਹੋਣਾਂ ਨੇ ਵੀ ਆਪਣੀ ਜਿਪਸੀ ਕਰ ਲਈ ਰੈਡੀ, ਅੰਕਲ ਹੋਣੀ ਵੀ ਕੱਖ ਲੈ ਚੱਲੇ। ਆਪਾਂ ਦੋ ਕੁ ਥੱਬੇ ਰਹਿ ਗਏ, ਉਹ ਵੱਢ ਲੈਂਦੇ ਆ ਬਸ। ਹੋਰ ਅੰਕਲ ਜੀ?
ਕਲੱਬ ਪਿੰਡ BHOJE MAJRA.
ਹਾਂਜੀ ਹਾਂਜੀ ਹਾਂ, ਪਿੰਡ BHOJE MAJRA।
ਚੜ੍ਹਦੀ ਕਲਾ ਕਲੱਬ ਹੈ। Tournament ਕਰਾ ਦਈਏ ਫਿਰ।
ਉਹ ਕਰਾਓ ਅੰਕਲ ਜੀ।
ਕਰਾਉਣਾ ਫਿਰ।
ਗਰਾਊਂਡ 'ਚ ਇੱਟਾਂ ਰੱਖੇ ਹੋਏ, ਗਰਾਊਂਡ ਦਾ ਕੰਮ ਹੋਣਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ। ਅੰਕਲ ਮਿਲਿਆ ਤਾਂ ਪੰਚ ਸਾਹਿਬ ਕਹਿੰਦੇ ਬਸ ਗਰਾਊਂਡ ਦਾ ਕੰਮ ਸ਼ੁਰੂ ਕਰਨਾ, ਫਿਰ ਕਰਾਉਂਗੇ ਟੂਰਨਾਮੈਂਟ ਬਾਈ। ਵੀ ਬਸ ਟੂਰਨਾਮੈਂਟ ਕਰਾਉਣਾ ਹੁਣ। ਮੈਂ ਅੰਕਲ ਕਰਾ ਦਿਓ। ਸਾਡੇ ਪਿੰਡ 'ਚ ਵੀ ਬਾਈ ਟੂਰਨਾਮੈਂਟ ਹੋਊਗਾ, ਸਾਰੇ ਆਉਣਾ ਜੇ ਸਾਡੇ ਪਿੰਡ ਟੂਰਨਾਮੈਂਟ ਹੋਊਗਾ, ਸਾਰਿਆਂ ਨੇ ਪਹੁੰਚਣਾ ਮੇਰੇ ਵੀਰਾਂ ਨੇ। ਆਓ ਆਪਾਂ ਕੱਖ ਵੱਢੇ ਹੋਏ ਆ, ਦੋ ਕੁ ਥੱਬਿਆਂ ਦੀ ਘਾਟ ਹੋਰ ਮਹਿਸੂਸ ਹੋ ਰਹੀ ਆ, ਉਹ ਦੇਖਦੇ ਆ, ਉਹ ਵੱਢਦੇ ਆ। ਦੋ ਕੁ ਥੱਬਿਆਂ ਦੀ ਘਾਟ ਮਹਿਸੂਸ ਹੋ ਰਹੀ ਆ। ਉੱਧਰ ਰਵੀ ਵੱਢ ਰਿਹਾ ਪਰਲੀ ਸਾਈਡ, ਤੁਹਾਨੂੰ ਰਵੀ ਨਾਲ ਵੀ ਕਰਾ ਦਿੰਦੇ ਆ ਮੁਲਾਕਾਤ। ਉਹੀ ਰਵੀ ਆ ਜਿਹੜਾ ਮੂਸੇ ਵਾਲੇ ਦੇ ਗਾਣੇ ਗਾਉਂਦਾ ਹੁੰਦਾ, ਇਹ ਉਹ ਰਵੀ ਆ, ਪੰਕਜ ਕੁਮਾਰ ਇਹਦਾ ਨਾਮ। ਹੋਰ ਰਵੀ ਠੀਕ ਆ? ਵੱਢ ਲਏ ਤਾਂ ਥੱਬੇ ਹੈਂ। ਆਹ ਰਵੀ ਨੇ ਕੱਖ ਵੱਢ ਲਏ ਜੀ। ਆਹ ਟਿੱਸੀ ਲਾ ਕੇ ਪੂਰੀ ਬੰਨੀ ਹੋਈ ਆ, ਹੁਣ ਬਾਹਰ ਹੈਗੀ। ਮੈਂ ਵੀ ਵੱਢ ਲਵਾਂ ਰਵੀ ਜੇ ਦੋ ਥੱਬੇ ਹੈਗੇ ਹੈ ਨਾ। ਚਲੋ ਜੀ ਮਿਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਆ, ਦੇਖਦੇ ਆ ਕਿਆ ਬਣਦਾ ਬਾਅਦ ਚ। ਲਓ ਜੀ ਆਪਾਂ ਕੱਖ ਵੱਢ ਲਏ ਤੇ ਤੇ ਹੁਣ ਆਪਾਂ ਖਾਈਏ ਪਰੌਂਠਾ, ਬਟਰ ਤੇ ਪਰੌਂਠਾ ਖਾਂਦੇ ਹਾਂ ਹੁਣ, ਤੇ ਜਾ ਕੇ ਦੇਖਦੇ ਹਾਂ ਕਿਆ ਬਣਦਾ, ਤੇ ਦੇਖਦੇ ਹਾਂ ਕੋਈ ਕੰਮ ਕਾਰ, ਮੈਂ ਸਾਨੂੰ ਕੱਖ ਕੁੱਖ ਪਾਉਂਦੇ ਹਾਂ। ਮਿਲਦੇ ਹਾਂ ਫਿਰ, ਦੇਖਦੇ ਹਾਂ ਕਿਆ ਬਣਦਾ। ਧੁੱਪ ਵਧੀਆ ਚੜ੍ਹੀ ਵੀ ਅੱਜ, ਅੱਜ ਹਵਾ ਵੀ ਘੱਟ ਚੱਲਦੀ ਹੈ, ਗਰਮੀ ਅੱਜ, ਧੁੱਪ ਬਹੁਤ ਕੈੜੀ ਹੈ ਬਾਹਰ ਤਾਂ। ਚਲੋ ਦੇਖਦੇ ਹਾਂ ਕਿਆ ਬਣਦਾ। ਲਓ ਜੀ ਰਾਣੇ ਨੇ ਵੀ ਕੱਖ ਵੱਢ ਲਏ। ਰਾਣੇ ਉਹ ਛੱਡ ਤੇ ਉਹ ਵੀ ਵੱਢ ਲੈ ਜਾਂਦਾ ਵਾ, ਉਹ ਵੀ ਵੱਢ ਲੈ ਜਾਂਦਾ
ਹੈਂ? ਔਰ ਅਭੀ ਲੈ ਕੇ ਜਾਊਗਾ।
ਹੈਂ। ਅੱਛਾ ਕੱਲ੍ਹ ਨੂੰ ਉੱਧਰ ਵੱਢੂਗੇ ਨਾ। ਹੋਰ ਸੁਣਾ ਰਾਣੇ, ਠੀਕ ਆ? ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ,
ਲੇਟ ਹੋ ਗਿਆ, ਸੱਜਰੇ ਨਹੀਂ ਆਉਂਦਾ।
ਉਹ ਲਸਣ ਵੱਢਦਾ ਤਾ ਉੱਧਰ।
ਅੱਛਾ ਅੱਛਾ ਠੀਕ ਆ ਠੀਕ ਆ। ਆ ਜਾਇਆ ਕਰ, ਪਤਾ ਮੇਰੀ ਗੱਲ ਸੁਣ, ਇੱਕ ਬਾਰਾਂ ਕੁ ਵਜੇ ਆਇਆ ਕਰ।
ਹਾਂ, ਸਕੂਲ ਜਾਂਦਾ।
ਕਿੰਨੇ ਵਜੇ ਆਉਣਾ ਸਕੂਲ ਤੇ?
ਮੈਂ ਦੋ ਵਜੇ ਆਉਂਦਾ।
ਬਸ ਫਿਰ ਤਿੰਨ ਕੁ ਵਜੇ ਆ ਜਾਇਆ ਕਰ, ਠੀਕ ਨੀ?
ਠੀਕ ਹੈ।
ਤਿੰਨ ਕੁ ਵਜੇ ਆਪਾਂ ਵੱਢ ਹੋ ਜਾਂਦੇ ਆ, ਹਲਕੇ ਆਪਾਂ ਵੱਢਦੇ ਕਰੂੰਗੇ, ਮੈਂ ਵੀ ਲੱਗ ਜੇ ਕਰੂੰਗਾ ਦੋਹੇ ਜਣੇ, ਠੀਕ ਨੀ? ਹੁਣ ਕਦ ਤੱਕ ਆਇਆ?
ਮੈਂ ਹੁਣੇ ਆਇਆ ਤਾ।
ਅੱਛਾ ਠੀਕ ਹੈ। ਵਿੱਕੀ
ਉਹ ਘਰਾਂ।
ਮੇਜਰ ਹੈਂ?
ਆਸਿਆ ਕਹਿੰਦੇ ਮੇਜਰ ਦੇ ਨਾਂ ਤੇ ਤੂੰ ਪੁੱਛਦਾ ਮੈਂ ਮੇਜਰ ਕਿੱਥੇ ਆ?
ਪਤਾ ਨਹੀਂ।
ਮੋਟਰਸਾਈਕਲ ਧੋਂਦਾ ਹੋਣਾ ਹੈ ਨਾ? ਹੈ ਕੁੱਤਾ ਕਰਦਾ ਹੋਊਗਾ।
ਪਤਾ ਨਹੀਂ ਕਿਆ ਕਰਦਾ। ਹਾਂ,
ਚੱਲ ਕੋਈ ਨਹੀਂ ਰਾਣੇ, ਠੀਕ ਆ,
ਠੀਕ ਹੈ।
ਮਿਲਦੇ ਆ ਫਿਰ ਕੱਲ੍ਹ ਨੂੰ। ਉਹ ਕੱਲ੍ਹ ਨੂੰ ਸਵੇਰੇ ਜਾਣਾ ਤੁਸੀਂ ਮੱਥਾ ਟੇਕਣ ਚਮਕੌਰ ਸਾਹਿਬ?
ਤੁਰ ਕੇ। ਹਾਂ।
ਮੈਨੂੰ ਵੀ ਲੈ ਜੀ ਯਾਰ ਰਾਣੇ, ਫੋਨ ਕਰ ਲਈ ਯਾਰ, ਫੋਨ ਕਰ ਲਈ ਮੈਨੂੰ ਲੈ ਜੀ ਯਾਰ।
ਹੈਂ? ਨੰਬਰ ਨਹੀਂ ਹੈਗਾ।
ਨੰਬਰ ਇਹ ਫਿਰ ਤੂੰ ਸਾਡੇ ਘਰ ਆ ਜਾਊਗਾ।
ਹੈਂ?
ਮੈਂ ਜਾਗਦਾ ਹੀ ਹੁੰਦਾ, ਆਹ ਕੁੰਡਾ ਖੁੱਲ੍ਹਾ ਹੀ ਹੁੰਦਾ, ਮੈਂ ਬੈਲ ਮਾਰਦੀ ਮੈਨੂੰ ਪੂਰਾ ਟਾਈਮ ਦੱਸ ਦੇ, ਉਹ ਟਾਈਮ ਇੱਥੇ ਬਾਹਰ ਖੜ੍ਹ ਜਾਊਂਗਾ ਵੀ ਇੰਨੇ ਪੰਜ ਪਰ ਇੰਨੇ ਮੈਂ ਇੱਥੇ ਇੱਥੇ ਆਊਂਗਾ ਉਹ ਘਰ ਮੂਹਰੇ, ਮੈਂ ਉਹੀ ਟਾਈਮ ਨਾਲ ਖੜ੍ਹ ਜਾਵਾਂ ਬਸ।
ਵਿੱਕੀ ਨੂੰ ਕਹਿ ਦੂੰਗਾ। ਪੌਣੇ ਕੁ ਚਾਰ ਆ ਖੜ ਜੀ ਹੋਏ।
ਪੌਣੇ ਚਾਰ ਕਹਤੇ ਥੋੜ੍ਹਾ ਪਹਿਲਾਂ ਖੜਾ,
ਹਾਂ। ਨਾ, ਚਾਰ ਵਜੇ ਤੁਰਦੇ ਆ।
ਚਾਰ ਵਜੇ ਤੁਰਦੇ ਆ, ਪੌਣੇ ਚਾਰ ਖੜ੍ਹ ਜਾਵਾਂ ਹੈ ਨਾ।
ਹਾਂ ਹਾਂ।
ਮੈਂ ਉਰੇ ਖੜਾ ਹੋਊਂਗਾ, ਤੂੰ ਆ ਜੀ ਕਿਤੇ, ਮੈਂ ਖੜਾ ਹੀ ਰਹਿ ਜਾਵਾਂ। ਠੀਕ
ਫੋਨ ਕਰ ਦੂੰਗੇ ਟਕੇ ਚ ਨੂੰ ਆਉਂਗੇ ਯਾਰ।
ਯਾਰ, ਤੂੰ ਮੈਨੂੰ ਲੈ ਜੀ ਪਹਿਲਾਂ ਉਹਨਾਂ ਦੇ ਆਉਣ ਤੇ ਤੁਰਨ ਤੇ ਪਹਿਲਾਂ, ਇੱਧਰ ਤੇ ਆਪਾਂ ਦੋਹਾਂ ਲੰਘ ਜਾਣਾ ਮਗਰ ਮਗਰ ਤੁਰ ਕੇ। ਮੇਰੀ ਕੋਈ ਤੈਨੂੰ ਪਤਾ ਹੈ ਆ, ਸਮਝੀਦਾ ਹੁੰਦਾ।
ਵਿੱਕੀ ਨੂੰ ਕਹਿ ਦੂੰਗਾ, ਫੋਨ ਕਰ ਦੂਗਾ।
ਵਿੱਕੀ ਨੇ ਕਿਤੇ ਕਰਨਾ, ਤੂੰ ਆ ਜੀ ਯਾਰ ਤੈਨੂੰ ਹੈਂ ਐਂ ਕਰੀ, ਕੁਛ ਨਾ ਕਰੀ ਵਿੱਕੀ ਫੋਨ ਨਹੀਂ ਬਸ ਬੰਦ ਕਰੇਗੀ ਫਿਰ ਸਾਈਡ ਮੈਨੂੰ ਮੇਰਾ ਨੰਬਰ ਹੈਗਾ ਉਹਦੇ ਕੋਲ, ਅਮਨ ਲਿਖਿਆ ਵਾ, ਛਿਹੱਤਰ ਨੌ ਸੌ ਸੱਠ ਇਕਵੰਜਾ ਦੋ ਸੌ ਸਤਾਰਾਂ, ਸਤਾਰਾਂ ਪਿੱਛੇ ਦੋ ਸੌ ਸਤਾਰਾਂ ਮੇਰਾ ਨੰਬਰ।
ਮੈਂ ਕਰਾਉਂਗਾ। ਇੰਦਰੀਤ ਹੈਗਾ ਨਾਲ।
ਇੰਦਰਜੀਤ ਵਾਲੇ ਫੋਨ ਪਤਾ ਕਰਦੀ ਵੀ ਹਾਂ, ਇੰਦਰਜੀਤ ਨੂੰ ਕਹਿੰਦੀ ਵੀ ਰਮਨ ਨੇ ਵੀ ਜਾਣਾ ਤਾ ਵੀ ਉਹਨੂੰ ਫੋਨ ਲਾਈ ਯਾਰ।
ਠੀਕ ਹੈ, ਇੰਦਰੀਤ ਨੂੰ ਕਹਿ ਦੂੰਗਾ। ਠੀਕ ਹੈ। ਠੀਕ।
ਠੀਕ ਆ, ਬਾਕੀ ਮੈਂ ਕਹਿ ਦੂੰਗਾ ਇੰਦਰ ਜੀ ਨੂੰ।
ਠੀਕ ਹੈ।
ਰੋਜ਼ ਜਾਂਦੇ ਆ।
ਹਾਂ।
ਠੀਕ ਆ, ਚੱਲ ਠੀਕ ਆ ਰਾਣੇ।
ਠੀਕ ਹੈ।
ਲਓ ਜੀ, ਆਪਾਂ ਟੋਕਾ ਵੀ ਕਰਤਾ, ਸਾਰਾ ਕੰਮ ਕਰਤਾ, ਟੋਕਾ ਵੀ ਕਰਤਾ, ਮੈਂ ਸਾਨੂੰ ਕੱਖ ਪਾ ਤੇ ਮੈਸਾਂ ਅੰਦਰ ਕਰ ਦੇਣੀਆਂ ਬਸ ਡੈਡੀ ਨੇ। ਹੁਣ ਹੁਣ ਚੱਲਦੇ ਹਾਂ ਗਰਾਊਂਡ ਵੱਲ ਨੂੰ, ਸਕੂਲ 'ਚ ਦੇਖਦੇ ਹਾਂ ਖੇਡਦੇ ਹਾਂ ਕਿ ਨਹੀਂ, ਦਿਖਾਉਂਦੇ ਹਾਂ ਤੁਹਾਨੂੰ, ਮਿਲਦੇ ਹਾਂ ਸਕੂਲ 'ਚ ਜਾ ਕੇ। ਸਕੂਲ 'ਚ ਪਹੁੰਚ ਗਏ ਹਾਂ ਜੀ, ਹੁਣ ਦੇਖਦੇ ਹਾਂ ਕ੍ਰਿਕਟ ਚੜ੍ਹਿਆ ਵਾ ਕੱਦੂ ਇੱਕ ਪਾਸੇ, ਇੱਕ ਪਾਸੇ ਪਾਉਂਦਾ ਸਾਡਾ ਗੁਰਸ਼ਰਨ ਬੋਲਿੰਗ ਦੇ, ਦੇਖਦੇ ਹਾਂ ਜੀ ਹੁਣ। ਬਸ ਉਰੇ ਹੁਣ ਇੱਟਾਂ ਆ ਗਈਆਂ ਬਾਈ, ਕੰਮ ਸ਼ੁਰੂ ਆ ਗਰਾਊਂਡ ਦਾ, ਇੱਟਾਂ ਆ ਗਈਆਂ, ਕੰਮ ਸ਼ੁਰੂ ਆ ਹੁਣ ਇੱਟਾਂ ਆ ਟੋਬੇ ਟੋਬੇ ਦੇ ਲਾ ਕੇ ਆਉਣਾ ਗਰਾਊਂਡ ਬਾਈ ਪਿੰਡ ਦੇ ਲਾਗ। ਹੁਣ ਕੰਮ ਸਟਾਰਟ ਆ, ਬਣ ਜੂ ਗਰਾਊਂਡ ਐਨ ਇੱਕ ਨੰਬਰ। ਲਓ ਜੀ, ਵਿਸਾਖਾ ਵੀ ਪਹੁੰਚ ਗਿਆ ਗਰਾਊਂਡ 'ਚ, ਬੈਟ ਆਉਂਦੀ ਸਾਰੇ ਲੱਗ ਗਿਆ ਬੈਟ ਪਰ ਬਾਈ ਮੱਥਾ ਮਾਰਨ। ਕੱਲ੍ਹ ਰਾਤ ਵੀਡੀਓ ਕਿਆ ਜੀ ਬਈ ਯਾਰ, ਫੇਰ ਛੇ
ਉਹ ਰਮਨ ਸ਼ੋਅ ਤਾਂ ਕਰਦੀ ਨਹੀਂ ਉਹ ਉਹਦੇ ਤੇ ਕੱਲ ਪਈ ਸੀ ਵੀਡੀਓ।
ਕਿਆ ਉਹ ਨਹੀਂ ਬਾਈ ਨਹੀਂ ਗੱਲ ਹੋਈ ਉਹਦੀ ਵਧੀਆ ਨਹੀਂ ਬਣੀ। ਵਿਸਾਖਾ ਉਹਨੇ ਇੱਕ ਦੱਸ ਯਾਰ ਇਹਦੇ ਨਾ ਮੈਂ ਤੈਨੂੰ ਬਾਅਦ 'ਚੋਂ ਪੁੱਛਦਾ। ਹੋਰ ਸੁਣਾ, ਠੀਕ ਠਾਕ?
ਠੀਕ ਆ ਬਾਈ।
ਫੜਦਾ ਨਹੀਂ ਅੱਜ, ਕਰੂੰਗਾ ਫੇਰ ਕਹਿਰ।
ਵੀ ਮੰਗੋਣੀ ਪਹਿਲਾਂ।
ਉਹ ਦੂਈ ਪਾ ਲਾ ਬੋਲ।
ਬੈਟਿੰਗ ਆ ਗਈ ਬਾਈ, ਕੱਸ ਲੈ ਗਲਾਸ, ਕੱਸ ਲੈ ਬਾਈ, ਜਿਹਦੇ ਨਾਲ ਵੜਦਾ ਫਾਇ ਹੈ ਉਹ ਕੱਸ ਲੈ ਦੋਵੇਂ ਸਰਾ ਗਲਾਸ ਵਾਲੇ ਬਾਈ, ਸਿਰਾ ਸਿਰਾ ਨਾਲੇ ਲੈ ਕੇ ਆਇਆ, ਭਾਬੀ ਨੂੰ ਛੱਡਿਆ ਆ ਸਿਰਾ, ਭਾਬੀ ਨੂੰ ਛੱਡਿਆ ਆ ਸਿਰਾ।
ਚਲੋ ਨਾਲੇ ਰੱਖਦਾ ਹੈ ਗਲਾਸ ਦੇ।
ਪੱਕੇ ਹੋ ਜੀ ਪੱਕੇ, ਲੰਬੇ ਲੰਬੇ ਦਿਖਾਊ ਅੱਜ, ਤਾਂ ਹੀ ਤਾਂ ਹੀ ਆਇਆ, ਲੰਬੇ ਲੰਬੇ ਦਿਖਾਉਣ ਆਇਆ।
ਉਹ ਨਹੀਂ ਨਹੀਂ, ਘਰ ਜਾ ਕੇ ਆਇਆ ਮੈਂ। ਹਾਂ।